ਤੇ ਜ਼ਰੂਰ ਮੁੱਖ ਮੰਤਰੀ ਨੂੰ ਮੈਂ ਅਪੀਲ ਕਰਾਂਗਾ ਤੇ ਉਹਨਾਂ ਦੀ ਯਾਦ 'ਚ ਭੋਗ ਵਾਲੇ ਦਿਨ ਇੱਥੇ ਐਲਾਨ ਕਰਕੇ ਜਾਣ, ਉਹਨਾਂ ਦੀ ਯਾਦ 'ਚ ਕਾਲਜ ਬਣਨਾ ਚਾਹੀਦਾ ਹੈ। ਮੇਰੇ ਘਰਦਿਆਂ ਦਾ ਨਹੀਂ ਪਤਾ ਹੋਣਾ, ਘਰਦਿਆਂ ਨੂੰ ਕੈਂਸਰ ਆ ਮੇਰੇ ਘਰਦਿਆਂ ਨੂੰ, ਠੀਕ ਹੈ ਨਾ। ਉਹਨਾਂ ਨੂੰ ਕੀਮੋ ਲੱਗਦੀਆਂ, ਟੀਕੇ ਲੱਗਦੇ ਆ। ਮੈਂ ਫਿਰ ਚਲੋ ਲੋਕਾਂ 'ਚ ਜਾਈਦਾ, ਲੋਕਾਂ ਨੂੰ ਖੁਸ਼ ਕਰੀਦਾ, ਲੋਕਾਂ ਨੂੰ ਹਾਸੇ ਪਾਈਦੇ ਆ, ਠੀਕ ਹੈ ਨਾ। ਪਰ ਉਹ ਘਰਾਂ ਤੇ ਨਹੀਂ ਲੋਕਾਂ ਨੂੰ ਪਤਾ ਤੇ ਘਰ ਕੀ ਹੁੰਦਾ ਆ। ਮੇਰੇ ਨਾਲ ਗੱਲ ਕਰਦੇ ਹੁੰਦੇ, ਕਹਿੰਦੇ Sangha ਸਾਹਿਬ ਮੈਨੂੰ ਬੜਾ ਸ਼ੌਂਕ ਆ ਮੋਟਰਸਾਈਕਲ ਦਾ, ਮਹਿੰਗਾ ਤੋਂ ਮਹਿੰਗਾ ਰੱਖਣ ਦਾ। ਪਹਿਲੋਂ ਮੂਸਿਆਂ ਵਾਲਾ ਨਹੀਂ ਸਾਨੂੰ ਗਏ ਨੂੰ ਅੱਜ ਮੈਨੂੰ ਲੱਗਦਾ 2 ਸਾਲ ਹੋ ਗਏ ਉਹਨਾਂ ਨੂੰ, ਇਹੋ ਜਿਹਾ ਗਾਇਕ ਨਹੀਂ ਮਿਲਦਾ, ਠੀਕ ਹੈ ਨਾ। ਇਹਨਾਂ ਦੀ ਘਾਟ punjab ਨੂੰ ਬਹੁਤ ਵੱਜੀ ਆ। ਪਤਾ ਨਹੀਂ ਕੀ ਚੱਕਰ ਆ ਜੀ, ਆ ਸਾਰਾ ਰੱਬ ਦਾ ਭਾਣਾ ਹੈ, ਗੁਰੂ ਸਾਹਿਬ ਦਾ, ਠੀਕ ਹੈ ਨਾ। ਲੋਕਾਂ ਨੇ ਖੁਸ਼ੀ 'ਚ ਬੜੇ, ਤੁਹਾਨੂੰ ਪਤਾ ਖੁਸ਼ੀ ਮਨਾਉਂਦੇ ਆ, ਠੀਕ ਹੈ ਨਾ। ਅੱਜ ਲੋਕਾਂ ਨੂੰ punjab ਪੂਰਾ ਪੂਰਾ ਗਮ ਗਹਿਰਾ ਨਾ, ਗਮ 'ਚ ਡੁੱਬਾ ਪਿਆ। ਤੇ ਮੈਂ punjab ਦੇ ਮੁੱਖ ਮੰਤਰੀ ਨੂੰ ਅਪੀਲ ਕਰਾਂ ਕਿ ਆਹ ਗਾਵਾਂ ਤੁਰਦੀਆਂ ਨਾ ਗਾਵਾਂ, ਇਹਨਾਂ ਤੇ ਪਾਬੰਦੀ ਲਾਉਣੀ ਚਾਹੀਦੀ ਹੈ, ਠੀਕ ਹੈ। ਇਹਨਾਂ ਤੇ ਗਊਸ਼ਾਲਾ ਬਣੇ ਤੇ ਗਊਸ਼ਾਲਾ ਅੰਦਰ ਬਣੇ ਤੇ ਉਹਨਾਂ ਨੂੰ ਅਵਾਰਾ ਨਹੀਂ ਛੱਡਣਾ ਨਹੀਂ ਚਾਹੀਦਾ।
Rajvir Jawanda ਕਾਰ ਦੇ ਉੱਤੇ Sangha bhau ਪਹੁੰਚੇ ਨੇ, ਆਪਣੀ ਹਮੇਸ਼ਾ ਹਸਾਉਂਦੇ ਹੁੰਦੇ ਨੇ ਆਪਣੀ ਵੀਡੀਓ ਦੇ ਰਾਹੀਂ, ਪਰ ਅੱਜ ਇਸ ਦੁੱਖ ਦੀ ਘੜੀ ਦੇ ਵਿੱਚ Sangha bhau ਪਹੁੰਚੇ ਹੋ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹਾਂ, ਬੜੀ ਮਾੜੀ ਗੱਲ ਘਟਨਾ ਹੋਈ ਹੈ ਜੀ। Rajvir Jawanda ਜੀ ਬਹੁਤ ਵਧੀਆ, ਤੁਹਾਨੂੰ ਪਤਾ ਬੜੇ ਪੰਜਾਬੀ ਗਾਇਕ ਬੜੇ ਤਗੜੇ ਸੀ, ਠੀਕ ਹੈ ਨਾ। ਦੇਖੋ ਗਾਂ ਦਾ ਬਹਾਨਾ ਹੀ ਬਣਿਆ, ਠੀਕ ਹੈ ਨਾ। ਅੱਗੇ ਮੋਟਰਸਾਈਕਲ ਚਲਾਉਂਦੇ ਹੁੰਦੇ, ਮੋਟਰਸਾਈਕਲ ਤਾਂ ਉਹਨਾਂ ਨੂੰ ਬੜਾ ਸ਼ੌਂਕ ਸੀ। ਮੇਰੇ ਨਾਲ ਫੋਨ ਤੇ ਗੱਲਾਂ ਕਰਦੇ ਰਹਿੰਦੇ ਹੁੰਦੇ ਸੀ।
ਤੁਹਾਡੇ ਨਾਲ ਗੱਲ ਹੁੰਦੀ?
ਹਾਂ, ਮੇਰੇ ਨਾਲ ਗੱਲ ਕਰਦੇ ਹੁੰਦੇ, ਕਹਿੰਦੇ Sangha ਸਾਹਿਬ ਮੈਨੂੰ ਬੜਾ ਸ਼ੌਂਕ ਆ ਮੋਟਰਸਾਈਕਲ ਦਾ, ਮਹਿੰਗਾ ਤੋਂ ਮਹਿੰਗਾ ਰੱਖਣ ਦਾ, ਠੀਕ ਹੈ ਨਾ। ਬੰਦਾ ਬਹੁਤ ਵਧੀਆ ਗਾਇਕ ਸੀ ਪੰਜਾਬੀ, ਠੀਕ ਹੈ ਨਾ। ਇਹੋ ਜਿਹਾ ਗਾਇਕ ਮਿਲਣਾ ਸਾਨੂੰ punjab ਨੂੰ ਬੜਾ ਔਖਾ। ਪਹਿਲੋਂ ਮੂਸਿਆਂ ਵਾਲਾ ਨਹੀਂ ਸਾਨੂੰ ਗਏ ਨੂੰ ਅੱਜ ਮੈਨੂੰ ਲੱਗਦਾ 2 ਸਾਲ ਹੋ ਗਏ ਉਹਨਾਂ ਨੂੰ, ਇਹੋ ਜਿਹਾ ਗਾਇਕ ਨਹੀਂ ਮਿਲਦਾ, ਠੀਕ ਹੈ ਨਾ। ਇਹਨਾਂ ਦੀ ਘਾਟ punjab ਨੂੰ ਬਹੁਤ ਵੱਜੀ ਆ, ਠੀਕ ਹੈ ਨਾ। ਤੇ ਚਲੋ ਬਾਬਾ ਬੁੱਢਾ ਸਾਹਿਬ ਮਿਹਰ ਕਰੇ ਤੇ ਚਲੋ ਉਹਨਾਂ ਦੇ ਬੱਚੇ ਆ, ਪਿਤਾ ਜੀ ਉਹਨਾਂ ਦੇ ਪਹਿਲੋਂ ਪੂਰੇ ਹੋ ਚੁੱਕੇ ਸੀ, ਠੀਕ ਹੈ ਨਾ। ਲੋਕਾਂ ਨੂੰ ਸੱਟ ਬਹੁਤ, ਕਿੱਦਣ ਉਹ ਦਾਖਲ ਸੀ ਨਾ ਚੰਡੀਗੜ੍ਹ, ਲਾ ਲਓ ਸਾਹਿਬ, ਸਾਨੂੰ ਉਦਣ ਪਤਾ ਸੀ ਤਰੋ ਡਾਕਟਰਾਂ ਨੇ ਨਾ ਕਰਤੀ ਸੀ ਤੇ ਕਹਿੰਦੇ ਸੀ ਮਹਾਰਾਜ ਗੁਰੂ ਸਾਹਿਬ ਇਹਨੂੰ ਬਚਾ ਜਾਂਦੇ, ਬਾਕੀ ਨਹੀਂ ਡਾਕਟਰ ਨਹੀਂ। ਤੇ ਮੈਨੂੰ ਲੱਗਦਾ ਉਦਣ ਹੀ ਉਹਨੂੰ ਡੈਡ ਹੀ ਉਹਨਾਂ ਨੇ ਲਾਈ ਰੱਖਿਆ, ਉਦਣ ਹੀ ਪੂਰਾ ਸੀ।
Sangha ਸਾਹਿਬ, ਲੱਗਦਾ ਜਿੱਦਾਂ ਅਕਸਰ ਦੀਵਾਲੀ ਆਉਂਦੀ ਆ ਹਰ ਸਾਲ, ਦੀਵਾਲੀ ਤੇ ਜਿੱਥੇ ਖੁਸ਼ੀਆਂ ਹੋਣੀਆਂ ਹੁੰਦੀਆਂ ਉਦੋਂ ਹੀ ਇਹੋ ਜਿਹੀ ਨਾ ਕੋਈ ਨਾ ਕੋਈ ਘਟਨਾ ਜਿਹੜੀ ਅਣਹੋਣੀ ਵਾਪਰ ਜਾਂਦੀ ਹੈ।
ਪਤਾ ਨਹੀਂ ਕੀ ਚੱਕਰ ਆ ਜੀ, ਆ ਸਾਰਾ ਰੱਬ ਦਾ ਭਾਣਾ ਹੈ, ਗੁਰੂ ਸਾਹਿਬ ਦਾ, ਠੀਕ ਹੈ ਨਾ। ਲੋਕਾਂ ਨੇ ਖੁਸ਼ੀ 'ਚ ਬੜੇ, ਤੁਹਾਨੂੰ ਪਤਾ ਖੁਸ਼ੀ ਮਨਾਉਂਦੇ ਆ, ਠੀਕ ਹੈ ਨਾ। ਅੱਜ ਲੋਕਾਂ ਨੂੰ punjab ਪੂਰਾ ਪੂਰਾ ਗਮ ਗਹਿਰਾ ਨਾ, ਗਮ 'ਚ ਡੁੱਬਾ ਪਿਆ। ਤੇ ਯਾਰ ਕੀ ਹੋ ਗਿਆ, ਕਿੰਨੇ ਭਾਰੂ ਆ ਆਪਣੀ ਗਾਇਕਾਂ ਤੇ ਭਾਰੂ ਆ, ਠੀਕ ਹੈ ਨਾ। ਰੱਬ ਮਹਾਰਾਜ ਚੜ੍ਹਦੀ ਕਲਾ ਰੱਖੇ, ਇਹੋ ਜਿਹੇ ਹੋਣਾ ਨਹੀਂ ਚਾਹੀਦਾ। ਤੇ ਮੈਂ punjab ਦੇ ਮੁੱਖ ਮੰਤਰੀ ਨੂੰ ਅਪੀਲ ਕਰਾਂ ਕਿ ਆਹ ਗਾਵਾਂ ਤੁਰਦੀਆਂ ਨਾ ਗਾਵਾਂ, ਇਹਨਾਂ ਤੇ ਪਾਬੰਦੀ ਲਾਉਣੀ ਚਾਹੀਦੀ ਹੈ, ਠੀਕ ਹੈ। ਇਹਨਾਂ ਤੇ ਗਊਸ਼ਾਲਾ ਬਣੇ ਤੇ ਗਊਸ਼ਾਲਾ ਅੰਦਰ ਬਣੇ ਤੇ ਉਹਨਾਂ ਨੂੰ ਵਾਰਾ ਨਹੀਂ ਛੱਡਣਾ ਨਹੀਂ ਚਾਹੀਦਾ। ਪਹਿਲੀ ਗੱਲ ਘਰਦਿਆਂ ਦੀ ਗਲਤੀ ਹੈ, ਦੁੱਧ ਪੀ ਕੇ ਤੇ ਗਾਵਾਂ ਰੱਸੇ ਲਾਹ ਦਿੰਦੇ ਆ, ਉਹਨਾਂ ਨੂੰ ਨਹੀਂ ਛੱਡਣੀ ਚਾਹੀਦੀ, ਉਹਨਾਂ ਨੂੰ ਸਰਾਫ ਆ।
ਜਦੋਂ ਫੰਡਰ ਹੋ ਜਾਂਦੀ ਉਦੋਂ ਛੱਡ ਦਿੰਦੇ ਆ।
ਹਾਂ, ਉਦੋਂ ਛੱਡ ਦਿੰਦੇ ਆ। ਤੇ ਮੈਂ ਇੱਕ ਪੰਜਾਬ ਦੇ ਮੁੱਖ ਮੰਤਰੀ ਨੂੰ ਹੋਰ ਅਪੀਲ ਕਰਾਂਗਾ ਤੇ ਮੁੱਖ ਮੰਤਰੀ ਸਾਹਿਬ ਨੂੰ ਕਿ ਉਹਨਾਂ ਦੇ ਜੱਦੀ ਪਿੰਡ ਉਹਨਾਂ ਨੂੰ ਕਾਲਜ ਬਣਾਉਣਾ ਚਾਹੀਦਾ, ਉਹਦੀ ਯਾਦ 'ਚ ਕਾਲਜ ਬਣੇ। ਕੋਈ ਕਾਲਜ ਨਹੀਂ ਬਣਾਉਣਾ, ਕੋਈ IT ਖੋਲ੍ਹੀ ਜਾਵੇ, ਕਿਹੜੇ ਬੱਚੇ ਪੜ੍ਹਨ, ਇੱਥੋਂ ਸਿੱਖਿਆ ਲੈਣ ਤੇ ਬੱਚੇ ਗੱਲ ਨੂੰ ਯਾਦ ਕਰਨ, ਯਾਰ ਉਹਦਾ ਕਾਲਜ ਹੀ Rajvir Jawanda ਜੀ ਦਾ, ਠੀਕ ਹੈ ਨਾ। ਤੇ ਜ਼ਰੂਰ ਮੁੱਖ ਮੰਤਰੀ ਨੂੰ ਮੈਂ ਅਪੀਲ ਕਰਾਂਗਾ ਤੇ ਉਹਨਾਂ ਦੀ ਯਾਦ 'ਚ ਭੋਗ ਵਾਲੇ ਦਿਨ ਇੱਥੇ ਐਲਾਨ ਕਰਕੇ ਜਾਣ, ਉਹਨਾਂ ਦੀ ਯਾਦ 'ਚ ਕਾਲਜ ਬਣਨਾ ਚਾਹੀਦਾ ਹੈ।
ਸੰਘਾ ਸਾਹਿਬ, ਇੱਕ ਗੱਲ ਦੇਖੀ ਆ, ਤੁਸੀਂ ਵੀ ਆਪਣਾ ਹਨਾ ਪੁੱਤ ਗਵਾਇਆ ਵਾ ਤੇ ਹੁਣ ਇਸ ਮਾਂ ਦਾ ਕੀ ਹਾਲ ਹੁੰਦਾ ਹੋਊਗਾ, ਇਹ ਤੁਹਾਨੂੰ ਪਤਾ ਵਾ, ਤੁਹਾਡੇ ਨਾਲ ਇਹ ਹੋਈ ਆ।
ਹਾਂਜੀ ਹਾਂਜੀ। ਦੇਖੋ ਜੀ, ਤੁਹਾਨੂੰ ਪਤਾ ਮੇਰਾ ਬੇਟਾ ਕਿਹੜਾ 8 ਸਾਲ ਦਾ ਪੂਰਾ ਹੋ ਗਿਆ, ਛੋਟਾ ਜਿਹਾ। ਹਾਂ, ਤੇ ਦੇਖੋ ਆਹ ਸਾਰਾ ਰੱਬ ਦਾ ਪਤਾ। ਹੁਣ ਤੁਸੀਂ ਮੇਰੇ ਘਰਦਿਆਂ ਦਾ ਨਹੀਂ ਪਤਾ ਹੋਣਾ, ਘਰਦਿਆਂ ਨੂੰ ਕੈਂਸਰ ਆ ਮੇਰੇ ਘਰਦਿਆਂ ਨੂੰ, ਠੀਕ ਹੈ ਨਾ। ਉਹਨਾਂ ਨੂੰ ਕੀਮੋ ਲੱਗਦੀਆਂ, ਟੀਕੇ ਲੱਗਦੇ ਆ। ਮੈਂ ਫਿਰ ਚਲੋ ਲੋਕਾਂ 'ਚ ਜਾਈਦਾ, ਲੋਕਾਂ ਨੂੰ ਖੁਸ਼ ਕਰੀਦਾ, ਲੋਕਾਂ ਨੂੰ ਹਾਸੇ ਪਾਈਦੇ ਆ, ਠੀਕ ਹੈ ਨਾ। ਪਰ ਉਹ ਘਰਾਂ 'ਤੇ ਨਹੀਂ ਲੋਕਾਂ ਨੂੰ ਪਤਾ ਤੇ ਘਰ ਕੀ ਹੁੰਦਾ ਆ, ਤੇ ਮਾਂ ਨੂੰ ਪਤਾ ਹੁੰਦਾ ਆ ਬੱਚੇ ਦਾ। ਤੇ ਉਹ ਬੱਚਾ ਦੁਨੀਆ ਤੋਂ ਜਾਂਦਾ, ਮਾਂ ਦਾ ਬਹੁਤ ਵੱਡਾ ਜੇਰਾ ਹੁੰਦਾ, ਪੱਥਰ ਬਣਾ ਲੈਂਦੀ ਆ। ਉਹ ਤਰ੍ਹਾਂ ਮਰਿਆ ਨਹੀਂ ਕਿਸੇ ਦੀ ਖਾਤਰ ਜਾਂਦਾ ਆ, ਮਾਂ ਦਾ ਹੀ ਹਿੰਮਤ ਆ। ਮਾਂ ਜੇਰਾ ਕਰਕੇ ਵੱਡਾ ਤੇ ਉਹਨੂੰ ਪੱਥਰ ਕਰਦੀ ਆ ਕਿ ਇਹਦੇ ਖਾਤਰ ਮਰਿਆ ਨਹੀਂ ਉਤਰਾ ਜਾਂਦਾ। ਤੇ ਮਾਂ ਕਿਹੜੀ ਆ, ਬਹੁਤ ਵੱਡਾ ਦੁੱਖ ਆ ਮਾਂ ਨੂੰ ਅੱਜ। ਆ ਮਾਂ ਨੂੰ ਪਤਾ, ਚੱਲ ਰੱਬ ਨੂੰ ਪਤਾ ਤੇ ਮਾਂ ਨਾਲ ਕੀ ਭਾਅ ਵੇਖਦੀ ਆ।
ਸੰਘਾ ਸਾਹਿਬ, ਇੱਕ ਗੱਲ ਦੇਖੀ ਆ, ਜਵੰਦੇ ਬਾਈ ਦਾ ਨਾ ਕਿਸੇ ਨਾਲ ਕੋਈ ਮਤਲਬ ਰੌਲਾ ਨਹੀਂ ਸੀ, ਕੋਈ ਹੇਟਰ ਨਹੀਂ ਸੀਗਾ, ਕੰਟਰੋਵਰਸੀ ਚ ਨਹੀਂ ਸੀ ਆਏ ਕਦੇ।
ਨਾ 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 ਨਾ, ਨਹੀਂ ਨਹੀਂ, ਦੇਖੋ ਜੀ, ਬਾਕੀ ਮੈਂ ਦੇਖੇ ਕਈ ਗਾਇਕ ਬਹੁਤ ਜ਼ਿਆਦਾ ਹੈ ਆ ਨਾ, ਕਰਦੇ ਆ। ਮੂਸਿਆਂ ਵਾਲਾ ਆਪਾਂ ਕਿਸ ਤਰ੍ਹਾਂ ਮੂਸਿਆਂ ਵਾਲਾ ਹੈ ਹੀ ਨਾ, ਕੋਈ ਤਰ੍ਹਾਂ ਗੜਬੜ ਕਰ ਜਾਂਦਾ ਸੀ। ਤੇ ਮੈਨੂੰ ਲੱਗਦਾ ਸੀ ਭਾਜੀ Rajvir Jawanda ਜੀ ਕਿਸੇ ਦੇ ਉਲਟ ਨਹੀਂ ਬੋਲੇ। ਕਿੰਨੇ ਗੀਤ ਬੋਲੇ ਆ ਕਿ ਇਹਨੂੰ ਚੁਭੇ ਨਹੀਂ, ਨਾ ਨਾ ਨਾ, ਕਿ ਨਹੀਂ ਕੀਤੇ।
ਕਿਸੇ ਕੰਟਰੋਵਰਸੀ ਚ ਨਹੀਂ।
ਬੜੇ ਵਧੀਆ ਗੀਤ ਇਹਨਾਂ ਬੋਲੇ ਆ ਤੇ ਗੀਤ ਲੋਕਾਂ ਨੇ ਘਰਾਂ 'ਚ ਬਹਿ ਕੇ ਸੁਣੇ ਆ ਤੇ ਆਨੰਦ ਆ ਜਾਂਦਾ ਹੈ ਪੂਰੀ। ਕਿੱਦਣ ਕੋ ਕਿੱਦਣ ਕੋ ਭਰਾ ਨੇ ਕਰਾਈ ਆ। ਚਲੋ ਅੱਜ ਦੁਨੀਆ 'ਚ ਨਹੀਂ ਰਹੇ ਤੇ ਦੁਨੀਆ ਨੂੰ ਬੜੀ ਦੁੱਖ ਬਹੁਤ ਆ ਪੰਜਾਬ ਨੂੰ। ਪਤਾ ਗੱਲ ਕਿ ਹੁਣ ਕਰ ਕੱਖ ਨਹੀਂ ਜਾਂਦਾ, ਜੋ ਰੱਬ ਨੇ ਲਿਖੀ ਆ ਉਹ ਸਾਰਾ ਉਹ ਰੱਬ ਦਾ ਭਾਣਾ ਆਪਾਂ ਨੂੰ ਮਿੱਠਾ ਕਰਕੇ ਮੰਨਣਾ ਪੈਣਾ।
ਸੋ ਬਹੁਤ ਬਹੁਤ ਧੰਨਵਾਦ ਸੰਘਾ ਬਾਈ ਤੁਹਾਡਾ। ਸੋ Sangha bhau ਸਾਡੇ ਨਾਲ ਸੀ। ਅਕਸਰ ਦੁਨੀਆ ਨੂੰ ਹਸਾਉਂਦੇ ਨੇ ਆਪਣੇ ਵੀਡੀਓਜ਼ ਨਾਲ, ਪਰ ਅੰਦਰ ਕਿੰਨਾ ਕੁ ਦਰਦ ਏ ਆਪਦੇ ਘਰਦਿਆਂ ਦਾ ਵੀ ਇਹਨਾਂ ਨੇ ਹਾਲ ਦੱਸਿਆ ਵੀ ਕਿੰਨਾ ਕੁ ਲਈ ਫਿਰਦੇ ਨੇ। ਅੱਜ Rajvir Jawanda ਦੇ ਸੰਸਕਾਰ ਤੇ ਵੀ ਪਹੁੰਚੇ ਨੇ।
ਹਾਂ, ਬੜੀ ਮਾੜੀ ਗੱਲ ਘਟਨਾ ਹੋਈ ਹੈ ਜੀ। Rajvir Jawanda ਜੀ ਬਹੁਤ ਵਧੀਆ, ਤੁਹਾਨੂੰ ਪਤਾ ਬੜੇ ਪੰਜਾਬੀ ਗਾਇਕ ਬੜੇ ਤਗੜੇ ਸੀ, ਠੀਕ ਹੈ ਨਾ। ਦੇਖੋ ਗਾਂ ਦਾ ਬਹਾਨਾ ਹੀ ਬਣਿਆ, ਠੀਕ ਹੈ ਨਾ। ਅੱਗੇ ਮੋਟਰਸਾਈਕਲ ਚਲਾਉਂਦੇ ਹੁੰਦੇ, ਮੋਟਰਸਾਈਕਲ ਤਾਂ ਉਹਨਾਂ ਨੂੰ ਬੜਾ ਸ਼ੌਂਕ ਸੀ, ਮੇਰੇ ਨਾਲ ਫੋਨ 'ਤੇ ਗੱਲਾਂ ਕਰਦੇ ਰਹਿੰਦੇ ਹੁੰਦੇ ਸੀ। ਸੰਘਾ, ਹਾਂ, ਮੇਰੇ ਨਾਲ ਗੱਲ ਕਰਦੇ ਹੁੰਦੇ, ਕਹਿੰਦੇ ਸੰਘਾ ਸਾਹਿਬ ਮੈਨੂੰ ਬੜਾ ਸ਼ੌਂਕ ਆ ਮੋਟਰਸਾਈਕਲ ਦਾ, ਮਹਿੰਗਾ ਤੋਂ ਮਹਿੰਗਾ ਰੱਖਣ ਦਾ, ਠੀਕ ਹੈ ਨਾ।
ਤੁਹਾਡੇ ਨਾਲ ਗੱਲ ਹੁੰਦੀ ਸੀ?
ਬੰਦਾ ਬਹੁਤ ਵਧੀਆ ਗਾਇਕ ਸੀ ਪੰਜਾਬੀ, ਠੀਕ ਹੈ ਨਾ। ਇਹੋ ਜਿਹਾ ਗਾਇਕ ਮਿਲਣਾ ਸਾਨੂੰ ਪੰਜਾਬ ਨੂੰ ਬੜਾ ਔਖਾ। ਪਹਿਲੋਂ ਮੂਸਿਆਂ ਵਾਲਾ ਨਹੀਂ ਸਾਨੂੰ ਗਏ ਨੂੰ ਅੱਜ ਮੈਨੂੰ ਲੱਗਦਾ 2 ਸਾਲ ਹੋ ਗਏ ਉਹਨਾਂ ਨੂੰ, ਇਹੋ ਜਿਹਾ ਗਾਇਕ ਨਹੀਂ ਮਿਲਦਾ, ਠੀਕ ਹੈ ਨਾ। ਇਹਨਾਂ ਦੀ ਘਾਟ ਪੰਜਾਬ ਨੂੰ ਬਹੁਤ ਵੱਜੀ ਆ, ਠੀਕ ਹੈ ਨਾ। ਤੇ ਚਲੋ ਬਾਬਾ ਬੁੱਢਾ ਸਾਹਿਬ ਮਿਹਰ ਕਰੇ ਤੇ ਚਲੋ ਉਹਨਾਂ ਦੇ ਬੱਚੇ ਆ, ਪਿਤਾ ਜੀ ਉਹਨਾਂ ਦੇ ਪਹਿਲੋਂ ਪੂਰੇ ਹੋ ਚੁੱਕੇ ਸੀ, ਠੀਕ ਹੈ ਨਾ। ਲੋਕਾਂ ਨੂੰ ਸੱਟ ਬਹੁਤ, ਕਿੱਦਣ ਉਹ ਦਾਖਲ ਸੀ ਨਾ ਚੰਡੀਗੜ੍ਹ, ਲਾ ਲਓ ਸਾਹਿਬ, ਸਾਨੂੰ ਉਦਣ ਪਤਾ ਸੀ ਤਰੋ ਡਾਕਟਰਾਂ ਨੇ ਨਾ ਕਰਤੀ ਸੀ ਤੇ ਕਹਿੰਦੇ ਸੀ ਮਹਾਰਾਜ ਗੁਰੂ ਸਾਹਿਬ ਇਹਨੂੰ ਬਚਾ ਜਾਂਦੇ, ਬਾਕੀ ਨਹੀਂ ਡਾਕਟਰ ਨਹੀਂ।
ਹੂੰ ਹੂੰ
ਤੇ ਮੈਨੂੰ ਲੱਗਦਾ ਉਦਣ ਹੀ ਉਹਨੂੰ ਡੈਡ ਹੀ ਉਹਨਾਂ ਨੇ ਲਾਈ ਰੱਖਿਆ,
ਹੂੰ Sangha ਸਾਹਿਬ, ਲੱਗਦਾ ਜਿੱਦਾਂ ਅਕਸਰ ਦੀਵਾਲੀ ਆਉਂਦੀ ਆ ਹਰ ਸਾਲ, ਦੀਵਾਲੀ ਤੇ ਜਿੱਥੇ ਖੁਸ਼ੀਆਂ ਹੋਣੀਆਂ ਹੁੰਦੀਆਂ ਉਦੋਂ ਹੀ ਇਹੋ ਜਿਹੀ ਨਾ ਕੋਈ ਨਾ ਕੋਈ ਘਟਨਾ ਜਿਹੜੀ ਅਣਹੋਣੀ ਵਾਪਰ ਜਾਂਦੀ ਹੈ।
ਉਦਣ ਹੀ ਪੂਰਾ ਸੀ। ਪਤਾ ਨਹੀਂ ਕੀ ਚੱਕਰ ਆ ਜੀ, ਆ ਸਾਰਾ ਰੱਬ ਦਾ ਭਾਣਾ ਹੈ, ਗੁਰੂ ਸਾਹਿਬ ਦਾ, ਠੀਕ ਆ ਨਾ। ਲੋਕਾਂ ਨੇ ਖੁਸ਼ੀ 'ਚ ਬੜੇ, ਤੁਹਾਨੂੰ ਪਤਾ ਖੁਸ਼ੀ ਮਨਾਉਂਦੇ ਆ, ਠੀਕ ਆ ਨਾ। ਅੱਜ ਲੋਕਾਂ ਨੂੰ punjab ਪੂਰਾ ਪੂਰਾ ਗਮ ਕਹਿਰਾ ਨਾ, ਗਮ 'ਚ ਡੁੱਬਾ ਪਿਆ।
ਹੂੰ
ਤੇ ਯਾਰ ਕੀ ਹੋ ਗਿਆ, ਕਿੰਨੇ ਭਾਰੂ ਆ ਆਪਣੀ ਗਾਇਕਾਂ ਤੇ ਭਾਰੂ ਆ, ਠੀਕ ਆ ਨਾ।
ਹੂੰ
ਰੱਬ ਮਹਾਰਾਜ ਚੜ੍ਹਦੀ ਕਲਾ ਰੱਖੇ, ਇਹੋ ਜਿਹੇ ਹੋਣਾ ਨਹੀਂ ਚਾਹੀਦਾ। ਤੇ ਮੈਂ punjab ਦੇ ਮੁੱਖ ਮੰਤਰੀ ਨੂੰ ਅਪੀਲ ਕਰਾਂ ਕਿ ਗਾਵਾਂ ਤੁਰਦੀਆਂ ਨਾ ਗਾਵਾਂ, ਇਹਨਾਂ ਤੇ ਪਾਬੰਦੀ ਲਾਉਣੀ ਚਾਹੀਦੀ ਹੈ, ਠੀਕ ਹੈ।
ਹੂੰ ਹੂੰ
ਇਹਨਾਂ ਤੇ ਗਊਸ਼ਾਲਾ ਬਣੇ ਤੇ ਗਊਸ਼ਾਲਾ ਅੰਦਰ ਬਣੇ ਤੇ ਉਹਨਾਂ ਨੂੰ ਵਾਰਾ ਨਹੀਂ ਛੱਡਣਾ ਨਹੀਂ ਚਾਹੀਦਾ। ਪਹਿਲੀ ਗੱਲ ਘਰਦਿਆਂ ਦੀ ਗਲਤੀ ਹੈ, ਦੁੱਧ ਪੀ ਕੇ ਤੇ ਗਾਵਾਂ ਰੱਸੇ ਲਾ ਦਿੰਦੇ ਆ, ਉਹਨਾਂ ਨੂੰ ਨਹੀਂ ਛੱਡਣੀ ਚਾਹੀਦੀ, ਉਹਨਾਂ ਨੂੰ ਸਰਾਫ ਆ ਤੇ ਹਾਂ ਉਦੋਂ ਛੱਡ ਦਿੰਦੇ ਆ।
ਹੂੰ ਹੂੰ ਜਦੋਂ ਫੰਡਰ ਹੋ ਜਾਂਦੀ ਉਦੋਂ ਛੱਡ ਦਿੰਦੇ ਆ।
ਤੇ ਮੈਂ ਇੱਕ punjab ਦੇ ਮੁੱਖ ਮੰਤਰੀ ਨੂੰ ਹੋਰ ਅਪੀਲ ਕਰਾਂਗਾ ਤੇ ਮੁੱਖ ਮੰਤਰੀ ਸਾਹਿਬ ਨੂੰ ਕਿ ਉਹਨਾਂ ਦੇ ਜੱਦੀ ਪਿੰਡ ਉਹਨਾਂ ਨੂੰ ਕਾਲਜ ਬਣਾਉਣਾ ਚਾਹੀਦਾ, ਉਹਦੀ ਯਾਦ 'ਚ ਕਾਲਜ ਬਣੇ।
ਹੂੰ
ਕੋਈ ਕਾਲਜ ਨਹੀਂ ਬਣਾਉਣਾ, ਕੋਈ IT ਖੋਲ੍ਹੀ ਜਾਵੇ, ਕਿਹੜੇ ਬੱਚੇ ਪੜ੍ਹਨ, ਇੱਥੋਂ ਸਿੱਖਿਆ ਲੈਣ ਤੇ ਬੱਚੇ ਗੱਲ ਨੂੰ ਯਾਦ ਕਰਨ, ਯਾਰ ਉਹਦਾ ਕਾਲਜ ਹੀ Rajvir Jawanda ਜੀ ਦਾ, ਠੀਕ ਹੈ ਨਾ।
ਹੂੰ
ਤੇ ਜ਼ਰੂਰ ਮੁੱਖ ਮੰਤਰੀ ਨੂੰ ਮੈਂ ਅਪੀਲ ਕਰਾਂਗਾ ਤੇ ਉਹਨਾਂ ਦੀ ਯਾਦ 'ਚ ਭੋਗ ਵਾਲੇ ਦਿਨ ਇੱਥੇ ਐਲਾਨ ਕਰਕੇ ਜਾਣ, ਉਹਨਾਂ ਦੀ ਯਾਦ 'ਚ ਕਾਲਜ ਬਣਨਾ ਚਾਹੀਦਾ ਹੈ।
Sangha ਸਾਹਿਬ, ਇੱਕ ਗੱਲ ਦੇਖੀ ਆ, ਤੁਸੀਂ ਵੀ ਆਪਣਾ ਹਨਾ ਪੁੱਤ ਗਵਾਇਆ ਵਾ ਤੇ ਹੁਣ ਇਸ ਮਾਂ ਦਾ ਕੀ ਹਾਲ ਹੁੰਦਾ ਹੋਊਗਾ ਇਹ ਤੁਹਾਨੂੰ ਪਤਾ ਵਾ, ਤੁਹਾਡੇ ਨਾਲ ਇਹ ਹੋਈ ਆ।
ਹਾਂਜੀ ਹਾਂਜੀ। ਦੇਖੋ ਜੀ, ਤੁਹਾਨੂੰ ਪਤਾ ਮੇਰਾ ਬੇਟਾ ਕਹਿ 8 ਸਾਲ ਦਾ ਪੂਰਾ ਹੋ ਗਿਆ, ਛੋਟਾ ਜਿਹਾ, ਹਾਂ।
ਹੂੰ ਹੂੰ
ਤੇ ਦੇਖੋ ਆਹ ਸਾਰਾ ਰੱਬ ਦਾ ਪਤਾ, ਹੁਣ ਤੁਸੀਂ ਮੇਰੇ ਘਰਦਿਆਂ ਦਾ ਨਹੀਂ ਪਤਾ ਹੋਣਾ, ਘਰਦਿਆਂ ਨੂੰ ਕੈਂਸਰ ਆ ਮੇਰੇ ਘਰਦਿਆਂ ਨੂੰ, ਠੀਕ ਹੈ ਨਾ।
ਹੂੰ ਹੂੰ
ਉਹਨਾਂ ਨੂੰ ਕੀਮੋ ਲੱਗਦੀਆਂ, ਟੀਕੇ ਲੱਗਦੇ ਆ। ਮੈਂ ਫਿਰ ਚਲੋ ਲੋਕਾਂ 'ਚ ਜਾਈਦਾ, ਲੋਕਾਂ ਨੂੰ ਖੁਸ਼ ਕਰੀਦਾ, ਲੋਕਾਂ ਨੂੰ ਹਾਸੇ ਪਾਈਦੇ ਆ, ਠੀਕ ਹੈ ਨਾ।
ਹੂੰ
ਪਰ ਉਹ ਘਰਾਂ 'ਤੇ ਨਹੀਂ ਲੋਕਾਂ ਨੂੰ ਪਤਾ ਤੇ ਘਰ ਕੀ ਹੁੰਦਾ ਆ, ਤੇ ਮਾਂ ਨੂੰ ਪਤਾ ਹੁੰਦਾ ਆ ਬੱਚੇ ਦਾ। ਚਲੋ ਬੱਚਾ ਦੁਨੀਆ ਤੋਂ ਜਾਂਦਾ, ਮਾਂ ਦਾ ਬਹੁਤ ਵੱਡਾ ਜੇਰਾ ਹੁੰਦਾ, ਪੱਥਰ ਬਣਾ ਲੈਂਦੀ ਆ। ਉਹ ਤਰ੍ਹਾਂ ਮਰਿਆ ਨਹੀਂ ਕਿਸੇ ਦੀ ਖਾਤਰ ਜਾਂਦਾ ਆ, ਮਾਂ ਦਾ ਹੀ ਹਿੰਮਤ ਆ।
ਹੂੰ
ਮਾਂ ਜੇਰਾ ਕਰਕੇ ਵੱਡਾ ਤੇ ਉਹਨੂੰ ਪੱਥਰ ਕਰਦੀ ਆ ਕਿ ਇਹਦੇ ਖਾਤਰ ਮਰਿਆ ਨਹੀਂ ਉਤਰਾ ਜਾਂਦਾ। ਤੇ ਮਾਂ ਕਿਹੜੀ ਆ, ਬਹੁਤ ਵੱਡਾ ਦੁੱਖ ਆ ਮਾਂ ਨੂੰ ਅੱਜ। ਆ ਮਾਂ ਨੂੰ ਪਤਾ, ਚੱਲ ਰੱਬ ਨੂੰ ਪਤਾ ਤੇ ਮਾਂ ਨਾਲ ਕੀ ਭਾਅ ਵੇਖਦੀ ਆ।
Sangha ਸਾਹਿਬ, ਇੱਕ ਗੱਲ ਦੇਖੀ ਆ, ਜਵੰਦੇ ਬਾਈ ਦਾ ਨਾ ਕਿਸੇ ਨਾਲ ਕੋਈ ਮਤਲਬ ਰੌਲਾ ਨਹੀਂ ਸੀ, ਕੋਈ ਹੇਟਰ ਨਹੀਂ ਸੀਗਾ, ਕੰਟਰੋਵਰਸੀ 'ਚ ਨਹੀਂ ਸੀ ਆਏ ਕਦੇ।
ਨਾ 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 ਨਾ, ਨਹੀਂ ਨਹੀਂ, ਦੇਖੋ ਜੀ, ਬਾਕੀ ਮੈਂ ਦੇਖੇ ਕਈ ਗਾਇਕ ਬਹੁਤ ਜ਼ਿਆਦਾ ਹੈ ਆ ਨਾ, ਕਰਦੇ ਆ। ਮੂਸਿਆਂ ਵਾਲਾ ਆਪਾਂ ਕਿਸ ਤਰ੍ਹਾਂ ਮੂਸਿਆਂ ਵਾਲਾ ਹੈ ਹੀ ਨਾ, ਕੋਈ ਤਰ੍ਹਾਂ ਗੜਬੜ ਕਰ ਜਾਂਦਾ ਸੀ।
ਹੂੰ
ਤੇ ਮੈਨੂੰ ਲੱਗਦਾ ਸੀ ਭਾਜੀ Rajvir Jawanda ਜੀ ਕਿਸੇ ਦੇ ਉਲਟ ਨਹੀਂ ਬੋਲੇ, ਕਿੰਨੇ ਗੀਤ ਬੋਲੇ ਆ ਕਿ ਇਹਨੂੰ ਚੁਭੇ ਨਹੀਂ, ਨਾ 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 ਕਿ ਨਹੀਂ ਕੀਤੇ।
ਹੂੰ ਕਿਸੇ ਕੰਟਰੋਵਰਸੀ 'ਚ ਨਹੀਂ।
ਬੜੇ ਵਧੀਆ ਗੀਤ ਇਹਨਾਂ ਬੋਲੇ ਆ ਤੇ ਗੀਤ ਲੋਕਾਂ ਨੇ ਘਰਾਂ 'ਚ ਬਹਿ ਕੇ ਸੁਣੇ ਆ ਤੇ ਆਨੰਦ ਆ ਜਾਂਦਾ ਹੈ ਪੂਰੀ। ਕਿੱਦਣ ਕੋ ਕਿੱਦਣ ਕੋ ਭਰਾ ਨੇ ਕਰਾਈ ਆ। ਚਲੋ ਅੱਜ ਦੁਨੀਆ 'ਚ ਨਹੀਂ ਰਹੇ ਤੇ ਦੁਨੀਆ ਨੂੰ ਬੜੀ ਦੁੱਖ ਬਹੁਤ ਆ punjab ਨੂੰ, ਪਤਾ ਗੱਲ ਕੀ, ਹੁਣ ਕਰਦ ਕੱਖ ਨਹੀਂ ਜਾਂਦਾ, ਜੋ ਰੱਬ ਨੇ ਲਿਖੀ ਆ ਉਹ ਸਾਰਾ ਉਹ ਰੱਬ ਦਾ ਭਾਣਾ ਆਪਾਂ ਨੂੰ ਮਿੱਠਾ ਕਰਕੇ ਮੰਨਣਾ ਪੈਣਾ।
ਸੋ ਬਹੁਤ ਬਹੁਤ ਧੰਨਵਾਦ ਸੰਘਾ ਬਾਈ ਤੁਹਾਡਾ। ਸੋ Sangha bhau ਸਾਡੇ ਨਾਲ ਸੀ। ਅਕਸਰ ਦੁਨੀਆ ਨੂੰ ਹਸਾਉਂਦੇ ਨੇ ਆਪਣੇ ਵੀਡੀਓਜ਼ ਨਾਲ, ਪਰ ਅੰਦਰ ਕਿੰਨਾ ਕੁ ਦਰਦ ਏ ਆਪਦੇ ਘਰਦਿਆਂ ਦਾ ਵੀ ਇਹਨਾਂ ਨੇ ਹਾਲ ਦੱਸਿਆ ਵੀ ਕਿੰਨਾ ਕੁ ਲਈ ਫਿਰਦੇ ਨੇ। ਅੱਜ Rajvir Jawanda ਦੇ ਸੰਸਕਾਰ ਤੇ ਵੀ ਪਹੁੰਚੇ ਨੇ।